ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਪੰਜਾਬ ਭਰ ਵਿੱਚ ਪੁਲਿਸ ਵੱਲੋਂ ਵੱਡੀਆਂ ਕਾਰਵਾਈਆਂ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ। ਇੱਕ ਵਾਰ ਫਿਰ ਪੁਲਿਸ ਨੇ ਨਸ਼ਾ ਵੇਚਣ ਨੂੰ ਲੈ ਕੇ ਅਤੇ ਨਜਾਇਜ਼ ਕਬਜ਼ੇ ਨੂੰ ਲੈ ਕੇ ਕਾਰਵਾਈ ਜਿਹੜੀ ਆ ਉਹ ਕੀਤੀ ਆ। ਇੱਕ ਨਸ਼ਾ ਵੇਚਣ ਵਾਲੇ ਵਿਅਕਤੀ ਦਾ ਘਰ ਜਿਹੜਾ ਉਹ ਢਾਇਆ ਗਿਆ। ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਜਿਹੜੀਆਂ ਉਸ ਵਿਅਕਤੀ ਦੇ ਘਰ ਦੀਆਂ ਹਨ, ਜਿਸ ਵੱਲੋਂ ਨਸ਼ੇ ਦਾ ਕਾਰੋਬਾਰ ਕੀਤਾ ਜਾ ਰਿਹਾ ਸੀ ਅਤੇ ਇਸ ਜਗ੍ਹਾ ਤੇ ਜਿਹੜਾ ਨਜਾਇਜ਼ ਕਬਜ਼ਾ ਜਿਹੜਾ ਉਹ ਕੀਤਾ ਹੋਇਆ ਸੀਗਾ, ਜਿਸ ਦੇ ਮਕਾਨ ਤੇ ਅੱਜ ਪੀਲਾ ਪੰਜਾ ਜਿਹੜਾ ਜੇਸੀਬੀ ਆ ਉਹ ਚਲਾਈ ਗਈ ਆ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਜੇਸੀਬੀ ਨਾਲ ਘਰ ਜਿਹੜਾ ਉਹ ਢਾਇਆ ਜਾ ਰਿਹਾ। ਤਾਂ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਸ ਪਰਿਵਾਰ ਤੇ ਪਹਿਲਾਂ ਵੀ ਜਿਹੜਾ ਮੁਕੱਦਮਾ ਉਹ ਦਰਜ ਆ। ਪਿਛਲੇ ਲੰਮੇ ਸਮੇਂ ਤੋਂ ਇਹ ਲੋਕ ਜਿਹੜੇ ਆ ਉਹ ਨਸ਼ੇ ਦਾ ਕਾਰੋਬਾਰ ਕਰਦੇ ਸਨ। ਤਾਂ ਉਸ ਨਸ਼ੇ ਨੂੰ ਲੈ ਕੇ ਅਤੇ ਨਜਾਇਜ਼ ਕਬਜ਼ੇ ਨੂੰ ਲੈ ਕੇ ਜਿਹੜੀ ਕਾਰਵਾਈ ਆ ਪੁਲਿਸ ਵੱਲੋਂ ਉਹ ਕੀਤੀ ਗਈ ਆ। ਤਾਂ ਮੌਕੇ ਤੇ ਉਸ ਔਰਤ ਦਾ ਕੀ ਕੁਝ ਕਹਿਣਾ ਜਿਸ ਦਾ ਘਰ ਢਾਇਆ ਗਿਆ, ਪੁਲਿਸ ਅਧਿਕਾਰੀ ਦਾ ਕੀ ਕੁਝ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ।
ਸਾਰੀ ਗਲੀ ਕਰਦੀ ਹੈ, ਪਰ ਸਾਰੀ ਗਲੀ ਦਾ ਘਰ ਢਾਹੋ, ਠੀਕ ਹੈ? ਮੇਰੀ ਕੱਲੀ ਦਾ ਨਹੀਂ ਢਹਿਣਾ ਚਾਹੀਦਾ।
ਉਹਦਾ ਸਿਵਲ ਪ੍ਰਸ਼ਾਸਨ ਵੱਲੋਂ ਢਾਇਆ ਸਾਰਿਆਂ ਦੇ ਢਾਏ।
ਕਿਉਂ ਸਿਵਲ ਪ੍ਰਸ਼ਾਸਨ ਵਾਲੇ? ਹਾਂ।
ਬੀਬੀ, ਨਜਾਇਜ਼ ਬੋਲਣ ਦੀ ਲੋੜ ਨਹੀਂ।
ਨਹੀਂ, ਇਹ ਕਿਉਂ ਨਾ ਬੋਲਾਂ ਮੈਂ?
ਤੂੰ ਜਿਹੜੀ ਕੋਈ ਦਰਖਾਸਤ ਦੇਣੀ ਹੈ, ਤੂੰ ਦਰਖਾਸਤ ਦੇ ਸਕਦੀ।
ਕਿਉਂ ਦਰਖਾਸਤ ਆ? ਜਦੋਂ ਮੇਰੇ ਘਰ ਹੀ ਢਾਤਾ, ਮੈਂ ਕਿਹੜਾ ਕੱਲੀ ਕਰਦੀ ਸੀ ਇੱਥੇ?
ਸਾਰਿਆਂ ਦੇ ਕਰਾਂਗੇ।
ਢਾਓ ਫਿਰ ਸਾਰਿਆਂ ਦੇ।
ਸਾਰੇ ਕੀਤੇ ਜਾਣਗੇ।
ਹਾਂ, ਸਾਰੇ ਕਿਹੜੇ ਜੀ? ਇੱਧਰਲੇ ਪਾਸੇ ਤੁਸੀਂ ਗਏ ਨਹੀਂ ਹੈਗੇ।
ਫੜ ਕੇ ਉਹਨਾਂ ਦਾ ਕਾਰਵਾਈ ਕਰੋ।
ਹਾਂ, ਕਾਰਵਾਈ ਕਰੋ।
ਲੈ ਜਾ ਨੂੰ ਫੜ ਕੇ।
ਅਮਨ ਸਾਈਡ ਤੇ ਕਰ। ਕਿਉਂ ਬੋਲਣ ਦਾ ਨਹੀਂ ਦਿੰਦੇ ਹੈਗੇ ਤੁਸੀਂ?
ਨੇ ਤਿੰਨ ਮੁਕੱਦਮੇ ਇਹਦੇ ਘਰ ਵਾਲੇ ਦੇ ਦਰਜ ਨੇ, ਇੱਕ ਮੁਕੱਦਮਾ ਜਿਹੜਾ ਤੇ ਲੜਕੀ ਜਿਹੜੀ ਸੀ ਉਹਦਾ ਦਰਜ ਹੈ। ਸੋ ਬੇਸਿਕਲੀ ਜਿਹੜੀ ਹੈਗੀ ਸਿਵਲ ਡਿਪਾਰਟਮੈਂਟ ਵੱਲੋਂ ਇਹਦੇ ਡੈਮੋਲੀਸ਼ਨ ਸੰਬੰਧੀ ਜਿਹੜੀ ਹੈਗੀ ਕਬਜ਼ਾ ਆਰਡਰ ਕੀਤੇ ਸੀਗੇ, ਉਹਦੇ ਵਿੱਚ ਪੁਲਿਸ ਮਦਦ ਮੰਗੀ ਗਈ। ਸਾਡੇ ਵੱਲੋਂ ਮੌਕੇ ਦੇ ਉੱਪਰ ਪੁਲਿਸ ਜਿਹੜੀ ਹੈਗੀ ਡਿਪਲੋਏ ਕੀਤੀ ਗਈ ਹੈ ਤੇ ਇਹਦੇ ਨਾਲ ਹੀ ਜੱਜ ਇਹਦੇ ਇੱਕ ਜੋਤੀ ਤੋਂ ਇਲਾਵਾ ਜਿਹੜੀ ਇੱਕ ਰਾਜ ਰਾਣੀ ਹੈਗੀ ਹੈ, ਇਹ ਪੁੱਤਰੀ ਜਸਵੰਤ ਸਿੰਘ ਹੈ, ਇਹਦਾ ਇੱਕ ਘਰ ਹੈਗਾ ਜਿਹਦੇ ਉੱਪਰ ਵੀ ਐਨਡੀਪੀਐਸ ਦੇ ਇੱਕ ਮੁਕੱਦਮਾ ਦਰਜ ਹੈ ਤੇ ਇਹਨਾਂ ਦੇ ਵੀ ਜਿਹੜਾ ਹੈਗਾ ਨਜਾਇਜ਼ ਕਬਜ਼ਾ ਜਿਹੜਾ ਹੈਗਾ ਐਜ਼ ਪਰ ਸਿਵਲ ਰਿਕਾਰਡ ਜਿਹੜਾ ਅਥਾਰਟੀਜ਼ ਨੇ ਕੀਤਾ ਹੋਇਆ, ਇਹਨਾਂ ਨੂੰ ਵੀ ਅੱਜ ਡੈਮੋਲੀਸ਼ਨ ਕੀਤਾ ਜਾਣਾ ਹੈ। ਦੋ ਘਰ ਹੈਗੇ ਬੇਸਿਕਲੀ ਜਿਹੜੀ ਅੱਜ ਇੱਥੇ ਜਿਹੜੀ ਧੋਬੀਆਣਾ ਬਸਤੀ ਦੇ ਵਿੱਚ ਢਾਏ ਜਾਣੇ ਆ।
ਕਿਹੜਾ ਨਸ਼ਾ ਵੇਚਦੇ ਸੀਗੇ ਜੀ?
ਇਹ ਚਿੱਟਾ ਵੇਚਦੇ ਸੀਗੇ ਜੀ। ਇਹ ਦੋਨੋਂ ਜਿਹੜੇ ਘਰ ਹੈਗੇ ਨੇ, ਕਾਫੀ ਲੰਮੇ ਸਮੇਂ ਤੋਂ ਇਹਨਾਂ ਦੀ ਸ਼ਿਕਾਇਤ ਵੀ ਸੀਗੀ, ਬਦਨਾਮ ਹੈਗੇ ਇਹ ਦੋਨੋਂ। ਗੁਰਪ੍ਰੀਤ ਬਾਂਗੀ ਜਿਹੜਾ ਹੈਗਾ, ਇਹਦੇ ਤੇ ਤਿੰਨ ਮੁਕੱਦਮੇ ਕਰੀਬ ਦਰਜ ਨੇ। ਠੀਕ ਹੈ। ਜਿਹੜੀ ਇਹਦੀ ਘਰ ਵਾਲੀ ਹੈਗੀ, ਇਹਦੇ ਤੇ ਇੱਕ ਮੁਕੱਦਮਾ ਦਰਜ ਸੀਗਾ। ਜਿਹੜੀ ਤੀਸਰੀ ਲੇਡੀ ਹੈ, ਰਾਜ ਹੈਗੀ ਹੈ, ਇਹਦੇ ਤੇ ਇੱਕ ਮੁਕੱਦਮਾ ਦਰਜ ਸੀਗਾ।
ਮਨਜੀਤ ਕੌਰ ਤੇ ਕਿੰਨੇ ਨੇ ਜੀ ਇਸ ਤਰ੍ਹਾਂ?
ਇਹਨਾਂ ਦੇ ਜਿਹੜੇ ਰਿਕਾਰਡ ਚੈੱਕ ਕੀਤਾ ਜਾ ਰਿਹਾ ਤੇ ਇਹਨਾਂ ਦੇ ਜੋ ਐਜ਼ ਪਰ ਲਾਅ ਹੈਗਾ, ਇਹਨਾਂ ਦੇ ਖਿਲਾਫ ਵੀ ਬਣਦੀ ਕਾਰਵਾਈ ਅਸੀਂ ਕਰ ਰਹੇ ਹਾਂ।
ਸਰ, ਇਹ ਨਜਾਇਜ਼ ਥਾਂ 'ਚ ਵੀ ਬਣੇ ਹੋਏ?
ਡੈਫੀਨਿਟਲੀ ਜਿਹੜੀ ਸਿਵਲ ਡਿਪਾਰਟਮੈਂਟ ਨੇ ਜਿਹੜਾ ਹੈਗਾ ਲਿਖ ਕੇ ਦਿੱਤਾ ਕਿ ਇਹਨਾਂ ਦਾ ਜਿਹੜਾ ਕਬਜ਼ਾ ਹੈਗਾ ਨਜਾਇਜ਼ ਹੈਗਾ, ਜਿਹਦੇ ਵਿੱਚ ਐਸਡੀਐਮ ਬਠਿੰਡਾ ਜੋ ਐਜ਼ ਏ ਡਿਊਟੀ ਮੈਜਿਸਟ੍ਰੇਟ ਤੈਨਾਤ ਕੀਤੇ ਗਏ ਨੇ, ਉਹਨਾਂ ਵੱਲੋਂ ਸਾਨੂੰ ਫੋਰਸ ਦੀ ਮੰਗ ਕੀਤੀ ਗਈ ਸੀ, ਜਿਹੜੀ ਅੱਜ ਫੋਰਸ ਮੌਕੇ ਤੇ ਡਿਪਲੋਏ ਕੀਤੀ ਗਈ ਹੈ ਕਿ ਲਾ ਐਂਡ ਆਰਡਰ ਜਿਹੜੀ ਸਿਚੁਏਸ਼ਨ ਹੈਗੀ ਉਹਨੂੰ ਬਹਾਲ ਰੱਖਣ ਲਈ। ਸੋ ਅਸੀਂ ਮੌਕੇ ਦੇ ਉੱਪਰ ਜਿਹੜਾ ਹੈਗਾ ਫੋਰਸ ਡਿਪਲੋਏ ਕੀਤੀ ਗਈ ਸਾਡੇ ਵੱਲੋਂ।
ਸਰ, ਸਮਾਨ
ਨੋਟਿਸ ਦਿੱਤੇ ਸੀਗੇ ਅਸੀਂ ਸਿਵਲ ਡਿਪਾਰਟਮੈਂਟ ਵੱਲੋਂ, ਪੁੱਡਾ ਵੱਲੋਂ ਦਿੱਤੇ ਗਏ ਸੀਗੇ। ਸੋ ਮੇਨਲੀ ਬੇਸਿਕਲੀ ਅਸੀਂ ਇਹ ਚੈੱਕ ਕਰ ਰਹੇ ਹਾਂ ਵੀ ਕੋਈ ਬੰਦਾ ਅੰਦਰ ਨਹੀਂ ਹੈਗਾ। ਕਈ ਵਾਰੀ ਕਿ ਜਿਹੜਾ ਕੋਈ ਬੰਦਾ ਅੰਦਰ ਹੋਵੇ, ਸਾਡਾ ਜਿਹੜਾ ਮੇਨ ਮਕਸਦ ਇਹ ਹੈਗਾ ਚੈੱਕ ਕਰਨਾ ਕਿ ਘਰ ਦੇ ਅੰਦਰ ਚੈੱਕ ਕੋਈ ਪ੍ਰੋਪਰ ਕਰ ਲਿਆ ਜਾਵੇ ਤਾਂ ਕਿ ਕੋਈ ਜਿਹੜਾ ਬੰਦਾ ਅੰਦਰ ਨਾ ਹੋਵੇ, ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਜਿਹੜਾ ਹੈਗਾ ਉਹ ਤੋਂ ਬਚਾਅ ਕੀਤਾ ਜਾ ਸਕੇ।
Thank you.
ਗ੍ਰਿਫਤਾਰੀ।